ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਅੱਜ ਆ ਗਈ ਜੌਂਡੀਅਰ ਦੀ ਵਾਰੀ ਤੇ 5310 ਆਪਾਂ ਕਰਾਇਆ ਸੀਗਾ 4x4। ਤੇ ਬਾਕੀ ਕਈ ਦਿਨ ਹੋ ਗਏ ਝੁੱਟੀ ਲਾਉਂਦਿਆਂ ਨੂੰ, ਤੇ ਅੱਜ ਮੈਂ ਕਿਹਾ ਫਿਰ ਇਹਦੇ ਦਰਸ਼ਨ ਕਰਾ ਦਈਏ। ਤੇ ਬਾਕੀ ਕਰਦੇ ਆ ਗੱਲਬਾਤ ਇਹਦੇ ਬਾਰੇ ਵੀ ਕਿੰਨਾ ਕੁ ਖਰਚਾ ਆਇਆ ਇਹ ਤੇ, ਤੇ ਮੋਡੀਫਾਈ ਕਰਤਾ ਇਹਨੂੰ ਆਪਾਂ। ਤੇ ਬਾਕੀ ਹਰਜਿੰਦਰ ਲੱਗਿਆ ਗੇੜਾ ਲਾਉਣ ਹਲਾਂ ਤੇ, ਤੇ ਪੈਲੀ ਵੱਤ ਨਹੀਂ ਆਈ ਸੀਗੀ, ਤੇ ਪਹਿਲਾਂ ਪਾਸੇ ਆਸੇ ਹੀ ਜ਼ੋਰ ਜਿਹਾ ਲਵਾਉਂਦੇ ਰਹੇ, ਤੇ ਅੱਜ ਲੱਗੇ ਆ ਪ੍ਰੋਪਰ ਵਾਹੀ ਤੇ ਲਾਉਣ ਜ਼ੋਰ ਇਹਦਾ।
ਟੂ ਵੀਲ ਤੇ ਆ ਹੁਣ। ਤੋਰੇ ਦਾ ਫਰਕ ਪੈ ਜਾਂਦਾ ਵਾ। ਤੇਰਾ ਹਲ ਇਹ? ਹੈਂ? ਤੇਰਾ ਹਲ? ਤੇਰਾ। ਤੋਰੇ ਦਾ ਫਰਕ।
ਬਾਕੀ ਦੇਖ ਸਕਦੇ ਆ ਤੋਰਾ ਟਰੈਕਟਰ ਦਾ ਕਿੰਨਾ ਵਾ। ਤੇ ਬਾਕੀ ਇਹ ਖੇਤ ਕਰੜਾ ਥੋੜਾ ਜਿਹਾ, ਕਰਾਹ ਲੱਗ ਗਏ ਸੀ ਵਿੱਚ ਵਿੱਚ ਦੱਗੀਆਂ ਜਿਹੀਆਂ, ਜਿੱਥੋਂ ਜ਼ਿਆਦੇ ਹੋ ਜਾਂਦਾ ਨਾ ਕੈੜਾ ਥਾਂ, ਘਰੋੜਿਆ ਜਿਹਾ ਜਾਂਦਾ। ਤੇ ਹਰਜਿੰਦਰ ਨੇ ਰੈਲ ਬਣਾਤੀ ਸੱਪ ਵਾਂਗੂ ਥੋੜੀ ਜਿਹੀ, ਕਿਉਂਕਿ ਜਦੋਂ ਦੂਜਾ ਟਰੈਕਟਰ ਚਲਾਉਂਦੇ ਆ ਤੇ ਮਾੜਾ ਮੋਟਾ ਓਪਰਾ ਜਿਹਾ ਕਰਦਾ ਹੀ ਆ, ਤੇ ਕਾਫੀ ਵੀ ਫਰਕ ਜਿਹਾ ਪਾ ਗਿਆ ਰੈਲ 'ਚ। ਤੇ ਜਾਣੀ ਹੁਣ ਬਿਨਾਂ ਬ੍ਰੇਕਾਂ ਤੋਂ ਮੁੜਨ ਲੱਗ ਗਿਆ ਮੋੜ ਤੋਂ। ਤੇ ਲੈਫਟ ਬੰਨ੍ਹ ਕੇ ਚਲਾ ਰਹੇ ਆ, ਤੇ ਮਤਲਬ ਕੰਟਰੋਲ ਕੀਤੀ ਹੋਈ ਆ, ਤੇ ਹਲ ਜਾਂਦੇ ਆ ਥੱਲੇ ਨੂੰ।
1700 ਚੱਕਰ ਤੇ ਤਕਰੀਬਨ ਚੱਲਦਾ ਇਸ ਟਾਈਮ। ਤੇ ਕੋਈ ਲੋਡ ਲਾਡ ਨਹੀਂ ਹੈਗਾ ਇੰਜਣ ਤੇ, ਪਹਿਲਾ ਹਾਈ ਹੈ ਇਹਦਾ, ਪਹਿਲੇ ਹਾਈ 'ਚ ਗੇੜੇ ਬੰਨੀ ਆਉਂਦਾ ਪੂਰੇ। ਇਹ ਤੇ ਆਪਣਾ 2.5 ਲੱਖ ਜਾਣੀ ਲੱਗ ਗਿਆ, ਵਿੱਚ ਸਮਾਨ ਕਟਾ ਕੇ। ਇੱਕ ਹਾਂਡੀ ਬਦਲੀ ਹੋਈ ਆ, ਇੱਕ ਕਰਾਊਨ ਪੀਨੀਅਨ ਚੇਂਜ ਹੋਇਆ ਵਾ ਤੇ ਮੂਹਰਲਾ ਹਿੱਸਾ ਤੇ ਚੁੱਲ੍ਹਾ, ਤੇ ਜਾਣੀ ਉਦੋਂ ਵਿੱਚ ਕਟਾ ਕੇ ਆਪਣਾ 2.5 ਲੱਖ ਲੱਗਿਆ। ਤੇ 2 ਸਾਲ ਦੀ ਰੀਝ ਸੀ ਆਪਣੀ ਵੀ ਕਰਾਉਂਦੇ ਆ ਕਰਾਉਂਦੇ ਆ, ਤੇ ਕਰਾਤਾ ਫਿਰ। ਤੇ ਤੋਰਾ ਦੇਖ ਸਕਦੇ ਆ ਹੁਣ। 13 ਹਲ ਆ। ਤੇ ਪੰਪ ਇੰਜਣ ਇਹਦਾ ਸੈੱਟ ਆ ਪੂਰਾ, ਜ਼ੋਰ ਜ਼ਾਰ ਲਾਉਂਦਾ ਪੂਰਾ। 7 ਮਾਡਲ ਆ ਇਹ ਤੇ ਓਰੀਜਨਲ ਹੀ ਚੱਲਿਆ ਹੋਇਆ ਟਰੈਕਟਰ ਜਿਵੇਂ ਆਪਾਂ ਕਹਿ ਲਈਏ। ਤੇ ਹੁਣ ਆਪਾਂ ਚੇਂਜ ਕੀਤਾ ਇਹਨੂੰ ਹਿੱਸਾ, ਜਾਣੀ ਇਹ ਵੀ ਟਰੈਕਟਰ ਨਾਲੋਂ ਖੁਲ੍ਹਾ ਕੇ ਲਿਆਂਦਾ 14 ਮਾਡਲ ਦਾ, ਤੇ ਆਪਣੇ ਵਾਲਾ 7 ਮਾਡਲ ਆ। ਤੇ ਉਹਦੇ ਹਾਲਾਤ ਇਹਦੇ ਨਾਲੋਂ ਸ਼ੋਅ ਦੇ ਜਾਣੀ ਮਾੜੇ ਕੀਤੇ ਪਏ ਸੀਗੇ ਚਲਾਈ ਚਲੂਈ ਦੇ, ਤੇ ਆਪਣਾ ਟਰੈਕਟਰ ਸਾਫ਼ ਸੀ ਉਹ ਤੋਂ। ਤੇ ਇਹਦੇ ਨਾਲ 4x4 ਨਾਲ ਟਰੈਕਟਰ ਹੁਣ ਰੈਲਾ ਹੋ ਗਿਆ, ਕਿਉਂਕਿ ਸਲਿੱਪ ਨਹੀਂ ਮਾਰਨਾ ਇਹਨੇ ਹੁਣ। ਤੇ ਤੋਰਾ ਬਣ ਗਿਆ ਟਰੈਕਟਰ ਦਾ ਪੂਰਾ। ਬਾਕੀ ਜਿਵੇਂ ਆਪਾਂ ਮੰਨ ਕੇ ਚੱਲੀਏ ਵੀ ਟਰੈਕਟਰ ਤੇ 2 ਲੱਖ ਲੱਗਿਆ ਆਪਣਾ 4x4 ਕਰਾਉਣ ਤੇ, ਤੇ 16,000 ਦਾ ਜਿਹੜਾ ਇਹਦਾ ਲੈਫਟ ਵਾਲਾ ਤੇਲ ਆ ਉਹ ਚੇਂਜ ਕੀਤਾ ਆਪਾਂ। ਤੇ ਬਾਕੀ 35,000 ਦੇ ਮੂਹਰਲੇ ਵੇਟ ਆ, ਜੇ ਆਪਾਂ ਉਹੀ ਪਹਿਲਾਂ ਵਾਲੇ ਬੰਪਰ ਨਾਲ ਚਲਾਉਣਾ ਹੁੰਦਾ ਕੰਮ ਚਲਾ ਸਕਦੇ, ਜਾਣੀ ਉਹੀ ਜਾਣੀ ਆਪਾਂ ਇਹ 50,000 ਘਟਾ ਸਕਦੇ ਆ 2.5 ਲੱਖ ਚੋਂ ਵੀ, ਜਾਣੀ 2 ਲੱਖ ਚ ਆਪਣਾ ਟਰੈਕਟਰ ਜੇ ਮੰਨ ਕੇ ਚੱਲੀਏ ਵੀ ਤਿਆਰ ਹੋ ਗਿਆ ਵਾ। ਤੇ ਬਾਕੀ ਚੀਜ਼ਾਂ ਆਪਾਂ ਥੋੜ੍ਹੀਆਂ ਚੇਂਜ ਕਰਤੀਆਂ ਵੀ ਖੁੱਲ੍ਹ ਕੇ ਰੁਪਈਏ ਲਾਤੇ ਇੱਥੇ।
ਤੇ ਬਾਕੀ ਮੱਕੀ ਦੇਖ ਸਕਦੇ ਆ ਆਪਣੇ, 3 ਹਫ਼ਤਿਆਂ ਦੀ ਹੋ ਗਈ ਆ ਇਹ, ਤੇ ਮਹੀਨੇ ਦੇ ਨੇੜੇ ਤੇੜ ਜਾਣ ਵਾਲੀ ਆ। ਤੇ ਗਰੋਥ ਇਹਦੀ ਦੇਖ ਸਕਦੇ ਆ X92। ਤੇ ਪਾਣੀ ਇਹਨੂੰ ਲਾਇਆ ਅੱਜ ਫੇਰ, ਤੇ ਲੋਡਸ ਕੀਤੀ ਸੀਗੀ ਤੇ ਕੱਖ ਜੇ ਮੱਚ ਗਏ ਆ ਸਾਰੇ। ਤੇ ਯੂਰੀਆ ਇਹਨੂੰ ਲਾਉਣਾ ਆਪਾਂ ਹਜੇ, ਇੱਕ ਪਾਣੀ ਹੋਰ ਲਾਉਣਾ ਇਦਾਂ ਹੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਫੋਕਾ ਪਾਣੀ ਲਾਉਣਾ ਇਕੱਲਾ ਹੀ, ਤੇ ਉਦੋਂ ਬਾਅਦ ਯੂਰੀਆ ਲਾਉਣਾ। ਹਜੇ ਘਾਟ ਨਹੀਂ ਹੈਗੀ ਯੂਰੀਏ ਦੀ ਇਹਨੂੰ, ਯੂਰੀਆ ਲੱਗਿਆ ਹੋਇਆ ਗੱਟੂ। ਤੇ ਇੱਕ ਪਾਣੀ ਲਾਤਾ ਆਪਾਂ ਉਦੋਂ ਬਾਅਦ ਫੇਰ, ਤੇ ਇੱਕ ਪਾਣੀ ਹੋਰ ਲਾਵਾਂਗੇ ਹਜੇ, ਤੇ ਉਦੋਂ ਬਾਅਦ ਫਿਰ ਯੂਰੀਆ ਪਾਵਾਂਗੇ, ਕੇਰ ਕੇ ਪਾ ਦਾਂਗੇ ਇਹਨੂੰ। ਤੇ ਗਰਮੀ ਵੈਸੇ ਬਹੁਤ ਆ, ਪਰ ਹਾਲਾਤ ਠੀਕ ਆ ਮੱਕੀ ਦੇ ਉਸ ਹਿਸਾਬ ਨਾਲ। ਗੋਡਾ ਜਿਵੇਂ ਕਹਿ ਲਈਏ ਵੀ ਹੈ ਨਹੀਂ ਕਿ ਸੁੰਡੀ ਸਾਂਡੀ। ਡਿਊ ਪੌਂਟ ਦੀ ਆਪਾਂ ਕੀਤੀ ਦਵਾਈ ਜਿਹੜੀ, ਉਹ ਮਹਿੰਗੀ ਵਾਲੀ ਆ ਪੂਰੀ। ਤੇ ਬਾਕੀ ਰਜਿੰਦਰ ਬੈਠਾ ਟਿਕਿਆ, ਕਿਉਂਕਿ ਸਵਾਦ ਆਉਂਦਾ ਵਾ ਚਲਾਉਣ ਦਾ। ਬਾਕੀ ਜਦੋਂ ਰੀਝ ਨਾਲ ਕੰਮ ਜਿਹਾ ਹੋਇਆ ਹੋਵੇ, ਆਪਦੇ ਹੱਥੀਂ ਜੇ ਆਪਣਾ ਹੋਵੇ ਨਾ, ਤੇ ਸ਼ੌਂਕ ਨਾਲ ਜਾਣੀ ਆਪਾਂ ਇਹਨੂੰ ਤਿਆਰ ਕੀਤਾ ਵਾ, ਪੂਰੇ ਖੁੱਲ੍ਹ ਕੇ ਰੁਪਈਏ ਲਾਏ ਆ ਜਾਣੀ, ਤੇ ਕਿਸੇ ਪਾਸੋਂ ਜਾਣੀ ਤੰਗੀ ਜੀ ਨਹੀਂ ਕੀਤੀ, ਤੇ ਕੇਰਾਂ ਜਾਣੀ ਟੇਜਨ ਕਰਤਾ ਕੰਮ। ਤੇ ਸੁੱਤਾ ਪਿਆ ਚੱਲਦਾ ਇੰਜਣ, ਪਹਿਲਾ ਹਾਈ ਹੈ ਇਹਦਾ ਹੁਣ। ਹੈਂ? ਤੁਰਦਾ ਨਾ। ਸਵਾਦ ਆਊਗਾ, ਰੁਪਈਏ ਲਾਏ ਆ।
ਇਹ ਵੀ ਕੰਮ ਨਿਬੜ ਜਾਣਾ।
ਹਾਂ, ਤੁਰਿਆ ਹੀ ਆਉਂਦਾ ਬਸ। ਨਹੀਂ, ਸਹੀ ਹੈ ਬਸ, ਭੁੱਲ ਜਾਣੇ ਰੁਪਈਏ ਲੱਗੇ ਜਦੋਂ। ਆ ਝੋਨਾ ਜਿਹਾ ਲਾ ਲਿਆ ਆਪਾਂ। ਬਾਕੀ ਵੇਟ ਇਹਦੇ ਮੂਹਰੇ 3.5 ਕੁਇੰਟਲ ਲਾਇਆ ਆਪਾਂ। ਤੇ ਬਾਕੀ ਇੰਜਣ ਉਂਜਣ ਸਾਫ਼ ਆ ਪੂਰਾ। ਵਾਹੁੰਦਾ ਸੀਗਾ। ਮੱਕੀ ਤਾਂ ਠੀਕ ਹੈ ਨਾ?
ਪੂਰੀ ਸਹੀ।
ਹੈ ਨਹੀਂ ਸੁੰਡੀ ਸੰਡੀ ਜੀ, ਜਿਵੇਂ ਗਰਮੀ ਹੈ ਨਾ, ਤੇ ਗਰੋਥ ਚੰਗੀ ਆ, X92 ਆ ਇਹ। ਤੇ ਇੱਕ ਪਾਣੀ ਹੋਰ ਲਾਵਾਂਗੇ ਇਹਨੂੰ, ਫਿਰ ਯੂਰੀਆ ਲਾਵਾਂਗੇ ਇਹਨੂੰ। ਬਸ ਇਹ ਦੂੰਗਾ ਕੇਰਾਂ ਹੀ ਦਿਸਣ ਜਿਹਾ ਲੱਗ ਜਾਣੀ ਆ ਹੁਣ ਕੇਰਾਂ ਹੀ। ਇੱਕ ਤਾਂ ਖੇਤ ਨੀਵਾਂ ਇਹ ਆਸੇ ਪਾਸੇ ਨਾਲੋਂ। ਗਰਮੀ ਗੇੜੇ ਖਵਾਈ ਆਉਂਦੀ ਹੈ ਨਾ। ਕਿੰਨਾ ਵਾਹਤਾ?
2.5 ਕਿੱਲੇ ਤੋਂ ਬਾਈ।
ਅੱਛਾ।